ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਅੱਜ ਦੋਸਤੋ, ਆਪਾਂ ਸੰਗਤ ਮੰਡੀ ਰੇਲਵੇ ਸਟੇਸ਼ਨ ਤੇ ਆਏ ਹੋਏ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਮੰਨ ਲਾ ਵੀ 2 ਘੰਟਿਆਂ ਦੀ ਰੇਲ ਰੋਕੋ ਕਾਲ ਦਿੱਤੀ ਗਈ ਸੀ ਜਥੇਬੰਦੀਆਂ ਵੱਲੋਂ, ਤੇ ਉਹਨਾਂ ਦੇ ਮੰਨ ਲਾ ਵੀ 2 ਘੰਟਿਆਂ ਲਈ ਰੇਲਵੇ ਟਰੈਕ ਤੇ ਰੇਲਾਂ ਰੋਕੀਆਂ ਗਈਆਂ ਗੀਆਂ, ਤਾਂ ਕਿ ਜੋ ਆਪਣੇ ਕਿਸਾਨੀ ਅੰਦੋਲਨ ਵੇਲੇ ਮੰਗਾਂ ਮੰਨੀਆਂ ਸੀਗੀਆਂ ਤੇ ਰਹਿੰਦੀਆਂ ਨੂੰ ਲਾਗੂ ਕਰਾਉਣ ਲਈ, ਤੇ ਇੱਕ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਆਪਣੇ ਕਿਸਾਨ ਸ਼ਹੀਦ ਹੋ ਗਏ ਸੀ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ। ਆਜੋ, ਤੁਹਾਨੂੰ ਸਾਰੇ ਮੋਰਚੇ ਦੇ ਦਰਸ਼ਨ ਕਰਵਾਉਣੇ ਆ। ਮੁਲਾਜ਼ਮ ਆ ਗਏ ਸਾਰੇ, ਖੜੇ ਆਈ ਜਾਂਦੇ ਆ। ਤੇ ਆਪਾਂ ਉਹ ਰੇਲਵੇ ਟਰੈਕ ਤੇ ਕਿਸਾਨ ਬੈਠੇ ਆ, ਮੁਲਾਜ਼ਮ ਆਪਣੀ ਡਿਊਟੀ ਤੇ ਆ, ਤੇ ਇੱਧਰੋਂ ਕਿਸਾਨ ਰੇਲਾਂ ਦੀਆਂ ਲਾਈਨਾਂ ਤੇ ਬੈਠੇ ਆ। ਜੋ ਕਿ ਜ਼ਾਲਮ ਸਰਕਾਰਾਂ ਮੰਗਾਂ ਮੰਨ ਜਾਂਦੀਆਂ, ਪਰ ਵਿੱਚੋਂ ਲਾਗੂ ਨਹੀਂ ਕਰਦੇ। ਤੇ ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ ਬਲਦੇਵ ਸਿੰਘ ਸੰਦੋਹਾ ਇਸ ਧਰਨੇ ਨੂੰ ਸੰਬੋਧਨ ਕਰੀ ਜਾਂਦੇ ਆ। ਤੇ ਜੋ ਲਖੀਮਪੁਰ ਖੀਰੀ ਦੇ ਵਿੱਚ ਮਾਰੇ ਗਏ ਕਿਸਾਨਾਂ ਦੇ ਇਨਸਾਫ ਲੈਣ ਲਈ ਤੇ ਕਿਸਾਨਾਂ ਦੀਆਂ ਮੰਗਾਂ ਰਹਿੰਦੀਆਂ ਨੂੰ ਮਨਵਾਉਣ ਲਈ ਅੱਜ 2 ਘੰਟਿਆਂ ਦੀ ਕਾਲ ਦਿੱਤੀ ਗਈ ਸੀ ਜਥੇਬੰਦੀ ਵੱਲੋਂ। ਤੇ ਪੁਲਿਸ ਪ੍ਰਸ਼ਾਸਨ ਆਪੋ ਆਪਦੀ ਡਿਊਟੀ ਤੇ ਹੈ ਤੇ ਇਹ ਕਿਸਾਨ ਭਰਾ ਦੇ। ਅੱਛਾ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੜਤਾਲ ਕਰੋਗੇ, ਫੇਰ ਹੀ ਇਹਨਾਂ ਕਿਸਾਨਾਂ ਦੀ ਲੁੱਟ ਹੋਣੀ ਹੈ। ਜੇਕਰ ਨਾ ਹੜਤਾਲ ਕਰੀ ਔਰ ਕਿਸਾਨਾਂ ਨੂੰ ਨਾ ਤੰਗ ਕੀਤਾ, ਤੇ ਕਿਸਾਨਾਂ ਨੇ ਤੁਹਾਨੂੰ ਵੀਰੋ ਫੇਰ ਜੀਰੀ ਨਹੀਂ ਦੇਣੀ, ਔਰ ਜੀਰੀ ਤੁਹਾਨੂੰ ਜਿਹੜੀ ਕਾਹਦ ਕਰਕੇ ਨਹੀਂ ਦੇਣੀ, ਕਿਉਂਕਿ ਇਸ ਕਰਕੇ ਜਿਹੜਾ ਖਾਸ ਕਰਕੇ ਮੈਂ ਕਹੂੰਗਾ, ਸੰਗਤ ਏਰੀਏ ਦਾ ਜਿਹੜਾ ਮੰਡੀ ਬੋਰਡ ਦਾ ਢਾਂਚਾ ਹੈ, ਉਹ ਬਿਲਕੁਲ ਉਸ ਲੋਕਾਂ ਦੇ ਨਾਲ ਖੜਾ ਗਾ, ਕਿਉਂਕਿ ਜਿਹੜਾ ਮੰਡੀ ਬੋਰਡ ਹੁੰਦਾ ਹੈ, ਮੰਡੀ ਬੋਰਡ ਨੂੰ ਕਿਸਾਨੋ ਤੁਹਾਡੇ ਕੋਲੋਂ ਟੈਕਸ ਜਾਂਦਾ ਹੈ। ਜੇਕਰ ਟੈਕਸ ਜਾਂਦਾ ਹੈ, ਤਾਂ ਬਹੁਤ ਸਾਰੇ ਸਾਡੇ ਪਿੰਡਾਂ ਦੇ ਵਿੱਚ ਸੈਂਟਰ ਬਣੇ ਆ ਔਰ ਇਸ ਸੰਗਤ ਦੇ ਵਿੱਚ ਭਰਾਵੋ ਮੰਡੀ ਹੈ, ਤਾਂ ਖੁੱਲ੍ਹ ਦਿੱਤੀ ਹੋਈ ਹੈ ਸਾਡੇ ਆੜ੍ਹਤੀਆਂ ਨੂੰ। ਬਹੁਤ ਸਾਰੇ ਆੜ੍ਹਤੀਆਂ ਨੇ ਆਪਣੇ ਨੌਰੇ ਬਣਾਏ ਨੇ, ਉਹਨਾਂ ਨੌਰਿਆਂ ਦੇ ਵਿੱਚ ਸਾਡੇ ਕਿਸਾਨਾਂ ਦੀ ਜੀਰੀ ਸੁਟਾਉਂਦੇ ਨੇ ਤੇ 15-15 ਦਿਨ ਉੱਥੇ ਕੋਈ ਵਪਾਰੀ ਨਹੀਂ ਜਾਂਦਾ, 15 ਦਿਨ ਕੋਈ ਮਾਰਕੀਟ ਕਮੇਟੀ ਦਾ ਮੁਲਾਜ਼ਮ ਨਹੀਂ ਜਾਂਦਾ, 15 ਦਿਨ ਇੱਥੋਂ ਦਾ ਖਰੀਦ ਏਜੰਸੀ ਦਾ ਕੋਈ ਇੰਸਪੈਕਟਰ ਨਹੀਂ ਜਾਂਦਾ। ਤੇ ਅਖੀਰ ਨੂੰ ਆੜ੍ਹਤੀਆ ਕਹਿੰਦਾ ਕਿਸਾਨ ਨੂੰ ਕਿ ਯਾਰ ਇਹ ਤਾਂ ਖਰੀਦਣ ਨੂੰ ਕੋਈ ਤਿਆਰ ਨਹੀਂ, ਗਿੱਲੀ ਹੈ, ਤੇ ਆਪਾਂ ਕੱਟ ਵੱਢ ਕਰਕੇ ਦੇ ਦਿੰਦੇ ਆ। ਔਰ ਜਦੋਂ ਕੱਟ ਵੱਢ ਦੀ ਗੱਲ ਹੁੰਦੀ ਹੈ ਤਾਂ ਭਰਾਵੋ 5-5, 7-7 ਕਿਲੋ ਦੇ ਨਾਲ ਸਾਡੇ ਕਿਸਾਨ ਨੂੰ ਕਾਟ ਲਾ ਕੇ ਉਹੀ ਸਰਕਾਰੀ ਇੰਸਪੈਕਟਰ ਭਰਾਵੋ ਜਿਹੜਾ ਦਰਜ ਹੁੰਦਾ ਹੈ ਤੇ ਉਹੀ ਆੜ੍ਹਤੀਏ ਦੇ ਦਰਜ ਹੁੰਦਾ ਹੈ ਤੇ ਉਹੀ ਜਿਹੜੀ ਲੇਬਰ ਆ ਉਹ ਸਾਡੇ ਮਜ਼ਦੂਰ ਨੂੰ ਜਾਂਦੀ ਹੈ। ਤੇ ਮਾਰਿਆ ਕੌਣ ਜਾਂਦਾ ਹੈ? ਮਾਰਿਆ ਜਾਂਦਾ ਸਾਡਾ ਜਿਹੜਾ ਕਿਸਾਨ। ਤੇ ਕਰ 100 ਕੁਇੰਟਲ ਸਾਡੇ ਕਿਸਾਨ ਨੇ ਜੀਰੀ ਤੋਲੀ ਹੈ ਤੇ ਫਿਰ 100 ਕੁਇੰਟਲ ਦੀ ਤੇ 7 ਕਿਲੋ ਕਾਟ ਦੇ ਨਾਲ ਗਈ। ਔਰ ਕਿਸਾਨੋ 7 ਕੁਇੰਟਲ ਸਾਡੇ ਉਹ ਲੋਕ ਆ ਜਿਹੜੇ ਰਲ ਕੇ 7 ਕੁਇੰਟਲ ਸਾਡੀ ਕਾਟ ਜਿਹੜੀ ਲੈ ਜਾਂਦੇ ਨੇਗੇ, ਪਰ ਸਾਡਾ ਮਜਬੂਰੀ, ਸਾਡਾ ਕਿਸਾਨ ਦੇ ਬਸ ਕੋਈ ਨਹੀਂ, ਕੱਲਾ ਜਿਹੜਾ ਨੌਰੇ ਦੇ ਵਿੱਚ ਬੈਠਾ ਕਿਸਾਨ ਕੁਝ ਕਰ ਨਹੀਂ ਸਕਦਾ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਤੇ ਪਹਿਰਾ ਦੇਣਾ ਪੈਣਾ ਹੈ, ਇਹਨਾਂ ਗੱਲਾਂ ਤੇ ਅਮਲ ਕਰਨਾ ਪੈਣਾ ਹੈ ਕਿ ਅਸੀਂ ਕਿਸੇ ਨੌਰੇ 'ਚ ਜੀਰੀ ਨਹੀਂ ਸਿੱਟਾਂਗੇ, ਅਸੀਂ ਅਨਾਜ ਮੰਡੀ ਦੇ ਵਿੱਚ ਜੀਰੀ ਸਿੱਟਾਂਗੇ ਔਰ ਅਨਾਜ ਮੰਡੀ ਦੇ ਵਿੱਚੋਂ ਔਰ ਖਰੀਦ ਏਜੰਸੀ ਨੂੰ ਭਰਾਵੋ ਅਸੀਂ ਬੋਲੀ ਲਗਾਵਾਂਗੇ ਤੇ ਕੋਈ ਕਾਰਡ ਨਹੀਂ ਦੇਵਾਂਗੇ। ਉਹ ਦਿਨ ਦੂਰ ਨਹੀਂ, ਔਰ ਤੁਸੀਂ ਜਦੋਂ ਤਗੜੇ ਹੋ ਕੇ, ਇਕੱਠੇ ਹੋ ਕੇ ਇਹ ਗੱਲ ਤੇ ਅਮਲ ਕਰਤਾ ਤੇ ਫਿਰ ਉਹ ਮਜਬੂਰ ਹੋ ਜਾਣਗੇ ਭਰਾਵੋ ਤੁਹਾਡੀ ਜੀਰੀ ਖਰੀਦਣ ਲਈ ਬਿਨਾਂ ਕਾਰਡ ਦੇ ਉੱਤੋਂ। ਇਸ ਕਰਕੇ ਲਗਾਤਾਰ ਭਾਵੇਂ ਆਪਾਂ ਜਿਹੜਾ 2 ਫਰਵਰੀ ਤੋਂ ਉਸ ਮੋਰਚੇ 'ਚ ਬੈਠੇ ਆ, ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਆ।